ਲਓ ਵੀ ਮਿੱਤਰੋ, ਅੱਜ ਹੈਗਾ ਗੁੱਡ ਮਾਰਨਿੰਗ, ਅੱਜ ਹੈਗਾ ਯੋਗਾ ਡੇ, International Yoga Day, ਤੇ ਅਸੀਂ ਵੀ ਖਿੱਚਤੀ ਤਿਆਰੀ ਬਾਘਾ ਪੁਰਾਣਾ ਨੂੰ, ਤੇ ਬਾਘਾ ਪੁਰਾਣਾ 'ਚ ਆਪਾਂ ਵੀ ਯੋਗਾ ਡੇ ਦੇ ਵਿੱਚ ਸ਼ਾਮਲ ਹੋਣ ਜਾ ਰਹੇ ਹਾਂ। ਆਪਾਂ ਵੀ ਕਰਾਂਗੇ ਐਕਟੀਵਿਟੀ, ਗਰਾਊਂਡ ਦੇ ਵਿੱਚ ਤਾਂ ਐਕਟੀਵਿਟੀ ਕਰੀ ਜਾਈਦੀਆਂ, ਪਰ ਆਪਾਂ ਯੋਗਾ ਡੇ ਵੀ ਨਾਲ ਨਾਲ ਕਰਾਂਗੇ ਇੰਜੋਏ। ਤੇ ਬਾਘੇ ਪੁਰਾਣੇ ਪਹੁੰਚ ਚੁੱਕੇ ਆ ਮਿੱਤਰੋ। ਤੇ ਉਸ ਤੋਂ ਬਾਅਦ ਆਪਾਂ ਨਿਰੰਕਾਰੀ ਮਿਸ਼ਨ ਵਾਲਿਆਂ ਨੇ ਯੋਗਾ ਡੇ ਦੇ ਵਿੱਚ ਸਾਰਿਆਂ ਨੂੰ ਬੁਲਾ ਕੇ ਤੇ ਯੋਗਾ ਕਰਵਾਉਣਾ, ਤੇ ਨਾਲ ਮੈਂ ਕਿਹਾ ਆਪਾਂ ਵੀ ਕਰਾਂਗੇ। ਤੇ ਬਾਈ ਫੌਜੀ ਦੱਬੀ ਆਉਂਦਾ, ਇੱਥੇ ਲੱਗਣਾ ਬੈਨਰ ਯੋਗਾ ਡੇ ਦਾ। ਤੇ ਬਾਈ ਨੇ ਘੰਟ ਚਲਾਇਆ ਪੂਰਾ ਜ਼ਬਰਦਸਤ। ਤੇ ਮੈਂ ਕਿਹਾ ਬਿੱਲਾ ਜੀ, ਆਪਾਂ ਖੜ੍ਹੇ ਨਾ ਕਰੀਏ ਕੁਛ ਨਾ ਕੁਛ, ਆਪਾਂ ਦਰੀਆਂ ਦੁਰੀਆਂ ਵਿਛਾਈਏ, ਹੋਰ ਨਹੀਂ ਕੰਮ ਕਰਨਾ ਤਾਂ। ਤੇ ਨਵਦੀਪ ਬਾਈ ਜੀ ਸਮਝਾ ਰਹੇ ਵੀਰ ਜੀ ਸਾਡੇ। ਤੇ ਮੈਂ ਕਿਹਾ ਬਿੱਲੇ ਨੇ ਟਰਾਲਾ ਖਿੱਚ ਲਿਆ, ਦਰੀਆਂ ਭਰ ਲਈਆਂ, ਬਿੱਲਾ ਲਈ ਆਉਂਦਾ ਟਰਾਲਾ ਬਾਈ ਸਾਡਾ। ਤੇ ਉਹ ਤੋਂ ਬਾਅਦ ਸਾਡੀ ਆ ਗਈ ਵਿਛਾਉਣ ਦੀ ਵਾਰੀ, ਤੇ ਵਿਛਾ ਵਿਛੂ ਕੇ ਪੂਰਾ ਸੈੱਟ ਕਰਤਾ ਮਾਹੌਲ, ਆਪਾਂ ਵੀ ਨੈੱਟ ਕਰਤਾ। ਤੇ ਤੁਹਾਨੂੰ ਪਤਾ ਹੀ ਹੈ ਵੀ ਸਾਰੇ ਜਾਣਦੇ ਸਾਡੇ ਵੀਰੇ ਨੂੰ, ਨਵਦੀਪ ਸ਼ਰਮਾ ਜੀ ਹੈ, ਜਿਹੜੇ ਸਾਡੇ ਸਾਰਿਆਂ ਦੇ ਹਰਮਨ ਪਿਆਰੇ ਹੈ ਤੇ ਸਾਨੂੰ ਹਰੇਕ ਮੋਟੀਵੇਸ਼ਨ ਗੱਲਾਂ ਬਾਤਾਂ ਦੱਸਦੇ ਰਹਿੰਦੇ ਆ। ਤੇ ਯੋਗਾ ਨਾਲ ਨਾਲ ਯੋਗਾ ਕਰਵਾਇਆ ਤੇ ਮੈਂ ਕਿਹਾ ਆਨੰਦ ਆਈ ਜਾਂਦਾ ਬਾਈ। ਮੈਨੂੰ ਲੱਗਦਾ ਵੀ ਐਂ ਲੱਗਦਾ ਸੀ ਜਿਵੇਂ ਸਰੀਰ ਨਾ ਫੁੱਲ ਵਰਗਾ ਹੋ ਗਿਆ ਜਦੋਂ ਯੋਗਾ ਕਰਦੇ ਸੀਗੇ, ਤੇ ਸਾਰੀਆਂ ਮਾਸਪੇਸ਼ੀਆਂ ਐਕਟਿਵ ਹੋ ਗਈਆਂ। ਮੰਨ ਲਓ ਪੂਰਾ ਪੈ ਕੇ ਤੁਹਾਨੂੰ ਐਂ ਦੇਖਣ ਵਾਲਿਆਂ ਨੂੰ ਤਾਂ ਲੱਗਦਾ ਉਹ ਬੰਦਾ ਰਿਲੈਕਸ ਜਿਹੇ ਪਏ ਆ, ਪਰ ਜਦੋਂ ਬਈ ਇਹ ਯੋਗਾ ਦੀਆਂ ਨਾੜਾਂ ਨੂੜਾਂ ਜਿਹੀਆਂ ਚੱਕੀਆਂ ਜਾਂਦੀਆਂ, ਇਹਦਾ ਉੱਦਾਂ ਕਰਵਾਉਂਦਾ ਨਾ ਬਾਈ ਯੋਗਾ, ਤੇ ਮੈਂ ਕਹਿੰਦਾ ਵੀ ਨਜ਼ਾਰੇ ਆ ਜਾਂਦੇ, ਸਰੀਰ ਜਾਂਦਾ ਖੁੱਲ੍ਹ ਪੂਰੇ ਦਾ ਪੂਰਾ। ਤੇ ਮੈਂ ਕਿਹਾ ਫਨ ਸ਼ਨ ਸਵੇਰੇ ਸਵੇਰੇ ਜਦੋਂ ਸਰੀਰ ਥੋੜ੍ਹਾ ਐਕਟਿਵ ਜਿਹਾ ਨਹੀਂ ਹੁੰਦਾ, ਤੇ ਪਰ ਇਹ ਬਾਈ ਨੇ ਕਰਤਾ ਐਕਟਿਵ ਸਾਡੇ ਵੀਰ ਜੀ ਨੇ। ਤੇ ਵਾਹਿਗੁਰੂ ਇਹਨਾਂ ਨੂੰ ਲੰਮੀ ਉਮਰ ਦੇਵੇ, ਤਰੱਕੀ ਬਖਸ਼ੇ, ਤੇ ਬਹੁਤ ਵਧੀਆ ਇਨਸਾਨ ਆ। ਜਿੰਨੇ ਵੀ ਬਾਘਾ ਪੁਰਾਣਾ 'ਚ ਜਾਣਦੇ ਨਵਦੀਪ ਸ਼ਰਮਾ ਨੂੰ ਤਾਂ ਤੁਸੀਂ ਸਾਰੇ ਹੀ ਜਾਣਦੇ ਹੋਵੋਗੇ ਮਿੱਤਰੋ। ਲਓ ਵੀ ਬਈ, ਹੁਣ ਗੋਡਾ ਫੜ ਲਿਆ ਤੇ ਆਪਾਂ ਕਰਨਾ ਨਿੰਬੂ ਵਾਂਗੂ ਇਕੱਠਾ। ਲਓ ਵੀ ਨਿਚੋੜਤਾ, ਲੈ ਵੀ ਮਿੱਤਰੋ, ਢਿੱਡ ਪੂਰੇ ਦਾ ਪੂਰਾ ਅੰਦਰ ਨੂੰ ਕਰਤਾ ਤੇ ਗੋਡਾ ਖਿੱਚੀ ਜਾਂਦੇ ਆ ਮਿੱਤਰ ਸਾਰੇ। ਲੈ ਵੀ ਵਿੱਕੀ ਵੀ ਆ ਗਿਆ ਤੇ ਉਹ ਵੇਖੋ ਸਾਡਾ ਬਿੱਲਾ ਯਾਰ, ਬਿੱਲਾ ਯਾਰ ਵੀ ਪੂਰਾ ਜ਼ੋਰ ਲਾਈ ਜਾਂਦਾ। ਦੇਖੋ ਤਾਂ ਸਹੀ ਪੂਰਾ ਢਿੱਡ ਲਈ ਨੂੰ। ਤੇ ਮਿੱਤਰਾ ਖੁਰਾਕਾਂ ਖਾਧੀਆਂ ਹੁਣ ਪਤਾ ਲੱਗਣੀਆਂ ਤਾਂ ਮਿੱਤਰੋ। ਲੈ ਵੀ ਆਪਾਂ ਵੀ ਪੂਰਾ ਜ਼ੋਰ ਲਾ ਕੇ ਢਿੱਡ ਨੂੰ ਤੇ ਗੋਡਾ ਖਿੱਚਤਾ ਤੇ ਰਿਲੈਕਸ ਕਰ ਲਿਆ ਆਪਾਂ ਪੂਰੀ ਦੀ ਪੂਰੀ ਬਾਂਹ ਨੂੰ। ਤੇ ਉਦੋਂ ਬਾਅਦ ਆ ਗਈ ਥੋੜ੍ਹੀ ਹਾਸੇ ਠੱਠੇ ਦੀ ਵਾਰੀ। ਨਾਲ ਨਾਲ ਹਾਸਾ ਠੱਠਾ ਚੱਲਦਾ ਰਿਹਾ ਤੇ ਫਿਰ ਆਪਾਂ ਘਰ ਨੂੰ ਸ਼ੁਰੂ ਕਰਤਾ ਜਾਣਾ। ਤੇ ਮੈਂ ਕਿਹਾ ਚਲੋ ਵੀ ਘਰ ਵੜਦੇ ਸਾਰ ਹੀ ਮੈਂ ਕਿਹਾ ਜਵਾਕ ਜੱਲੇ ਮੇਰੇ ਸੁੱਤੇ ਤਾਂ ਨਹੀਂ ਪਏ, ਤੇ ਸਾਲੇ ਜਾਣ ਕੇ ਵੀ ਸੌਣ ਦਾ ਬਹਾਨਾ ਲਾਉਂਦੇ। ਤੇ ਲੈ ਵੀ ਉਹਦੇ ਵੀਰ ਤਾਂ ਲੈ ਆਹ ਦੂਜੇ ਨੇ ਤਾਂ ਸਦਕੀਰ ਨੇ ਲੈ ਲਈ ਚਾਦਰ ਜੀ। ਤੇ ਮੈਂ ਕਿਹਾ ਪੁੱਤ ਚਾਦਰ ਲਏ ਨਹੀਂ ਸਰਨਾ, ਅੱਜ ਯੋਗਾ ਡੇ ਆ ਤੇ ਆਪਾਂ ਗਰਾਊਂਡ 'ਚ ਤਾਂ ਜਾਣਾ ਹੀ ਆ। ਤੇ ਅੱਜ ਦਾਦੂ ਨੂੰ ਕਹੋ ਯੋਗਾ ਡੇ ਦੇ ਵਿੱਚ ਤੁਹਾਨੂੰ ਯੋਗਾ ਕਰਾਓ, ਕਿਉਂਕਿ ਸਕੂਲ ਵੱਲੋਂ ਵੀ ਤੁਹਾਡੀਆਂ ਆਈਆਂ ਵੀ ਭਾਈ ਵੀਡੀਓ ਬਣਾ ਕੇ ਭੇਜੋ ਬੱਚਿਆਂ ਦੀ ਯੋਗਾ ਕਰਦਿਆਂ ਦੀ। ਲੈ ਵੀ ਚੱਕੇ ਦੋਨੇ ਜਵਾਨ ਮੈਂ ਆਪਦੇ ਤੇ ਲੈ ਗਿਆ ਮੈਂ ਬਾਹਰ ਨੂੰ। ਬਾਪੂ ਸਾਡਾ ਤੁਹਾਨੂੰ ਪਤਾ ਹੀ ਆ ਕਿਆਰੀ 'ਚ ਕੱਦੂ ਕੁੱਦੂ ਬੀਜੇ ਆ ਉੱਧਰ ਬਈ, ਫਸਲ ਫੁਸਲ ਤੁਹਾਨੂੰ ਪਤਾ ਗਰਮੀ ਨਾਲ ਪੂਰੀ ਐਤਕੀ ਸੜ ਗਈ ਯਾਰ, ਕੱਦੂ ਕੁੱਦੂ ਹੋਏ ਨਹੀਂ। ਤੇ ਆਪਾਂ ਚਲੋ ਉੱਧਰ ਲੈ ਕੇ ਜਾਂਦੇ ਹਾਂ। ਤੇ ਲੈ ਵੀ ਡੈਡੀ, ਕਰਾਓ ਇਹਨਾਂ ਨੂੰ ਯੋਗਾ, ਬੰਦੇ ਆਏ ਆ ਤੁਹਾਨੂੰ ਲਿਆਂਦੇ ਨੌਜਵਾਨ ਸਾਡੇ। ਲਓ ਵੀ ਮਾਰੋ ਹਾਕਾਂ ਦਾਦੂ ਨੂੰ ਵੀ, ਕਰਾਓ ਯੋਗਾ ਸਾਨੂੰ, ਤੇ ਅਸੀਂ ਵੀਡੀਓ ਪਾਉਣੀ ਆ ਸਕੂਲ ਵਾਲਿਆਂ ਨੂੰ ਯੋਗਾ ਕਰਦਿਆਂ ਦੀਆਂ। ਲੈ ਵੀ ਮਿੱਤਰੋ, ਇਹ ਵੀ ਫਾਰਮ ਦੇ ਵਿੱਚ ਹੋ ਗਏ ਐਕਟਿਵ ਜੇ। ਤੇ ਲੈ ਦਾਦੂ ਨੇ ਵੀ ਕਰਤਾ ਫਿਰ ਯੋਗਾ ਬੱਚਿਆਂ ਨੂੰ ਸਟਾਰਟ। ਨਾਲ ਨਾਲ ਆਪਾਂ ਯੋਗਾ ਸਕੂਲ ਵਾਲਿਆਂ ਨੂੰ ਵੀਡੀਓ ਬਣਾ ਕੇ ਪਾਉਣੀ ਹੈ ਤੇ ਨਾਲ ਨਾਲ ਵੇਖੋ ਫਨ ਸ਼ਨ ਹੋਈ ਜਾਂਦਾ ਤੇ ਨਾਲੇ ਇੰਜੋਏ ਕਰੀ ਜਾਂਦੇ ਆ। ਦਾਦੂ ਪੂਰਾ ਟ੍ਰੇਨਰ ਆ ਬਈ ਇਹਨਾਂ ਦਾ। ਲਓ ਵੀ ਬਣਾ ਤੇ ਤਿਤਲੀਆਂ, ਤਿਤਲੀਆਂ ਹੀ ਉਡਾਉਣ ਲੱਗ ਗਏ ਇਹ ਯੋਗਾ ਕਰਦੇ ਕਰਦੇ। ਨਾਲੇ ਫੰਕਸ਼ਨ ਕਰੀ ਜਾਂਦੇ, ਨਾਲੇ ਇੰਜੋਇਮੈਂਟ ਹੋਈ ਜਾਂਦਾ ਤੇ ਨਾਲੇ ਸਰੀਰ ਨੂੰ ਐਕਟਿਵ ਹੋਈ ਜਾਂਦਾ। ਇਹ ਤੋਂ ਬਾਅਦ ਮੈਂ ਕਿਹਾ ਆਪਾਂ ਫੰਕਸ਼ਨ ਕਰਦਾ ਤੇ ਜਵਾਕਾਂ ਨਾਲ ਨੱਚ ਨੱਚ ਬਣਾਈਆਂ ਰੀਲਾਂ ਤੇ ਸਤਿੰਦਰ ਦਾ ਲਾਇਆ Song।
ਉਹ ਚੱਲ ਨੱਚੀਏ ਨਾਚ ਅਨੋਖਾ, ਹੁਣ ਲੇਖਾਂ ਨੂੰ ਦੇ ਕੇ ਧੋਖਾ, ਕੇ ਰੰਗ ਸੁੱਟੀਏ ਫਿੱਕਿਆਂ ਚਾਵਾਂ।
ਆਨੰਦ ਆ ਗਿਆ ਬਈ ਇਹਨਾਂ ਕਰਕੇ। ਤੇ ਫਿਰ ਆਪਾਂ ਬਣਾਇਆ ਆਲੂ ਬੁਖਾਰਾ ਤੇ ਇਮਲੀ ਦਾ ਜੂਸ। ਕਿਵੇਂ ਲੱਗੀ ਵੀਡੀਓ ਸਾਡੀ ਤੁਹਾਨੂੰ, ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਬਾਈ।